ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਤੇ ਤੁਸੀਂ ਮੇਰੇ ਨਾਲ ਜੁੜੇ ਹੋ ਧਰਮਿੰਦਰ ਘਾਰੂ ਪੇਜ ਤੇ। ਸੋ ਅੱਜ ਸਾਡਾ ਛੋਟਾ ਵੀਰ ਗੁਰਸੇਵਕ ਸਿੰਘ ਇਹ ਮੋਟਰਸਾਈਕਲ ਲੈ ਕੇ ਆਇਆ ਤੇ ਵਧਾਈਆਂ ਵੀਰ ਨੂੰ, ਗੁਰਸੇਵਕ ਸਿੰਘ ਨੂੰ। ਆਪਣੇ ਜੇ ਐਮ ਮੋਟਰ ਤਲਵੰਡੀ ਸਾਬੋ ਤੇ ਇਹ ਕੰਮ ਕਰਦਾ ਵੀਰ, ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਨਵਾਂ ਮਤਲਬ ਅੱਜ ਮੋਟਰਸਾਈਕਲ ਲਿਆ ਤੇ ਵੀਰ ਗੁਰਸੇਵਕ ਸਿੰਘ ਲੱਡੂਆਂ ਦਾ ਡੱਬਾ ਲੈ ਕੇ ਪਹੁੰਚਿਆ ਆਪਣੀ ਵਰਕਸ਼ਾਪ ਤੇ। ਤੇ ਸਾਡੇ ਬਾਪੂ ਜੀ ਗੁਰਮੇਲ ਸਿੰਘ ਜੀ ਗੈਲੇ ਮੰਦਰ ਤੋਂ, ਜਿਹੜੇ ਤਲਵੰਡੀ ਸਾਬੋ ਤੋਂ ਰਹਿ ਰਹੇ ਆ। ਇੱਧਰ ਸਾਡਾ ਛੋਟਾ ਵੀਰ ਘੁੰਮਣ ਬੱਚੀ ਸਾਡਾ ਇਹ ਵਰਕਸ਼ਾਪ ਤੇ ਕੰਮ ਕਰ ਰਿਹਾ। ਉਹ ਮੈਂ ਜਿਵੇਂ ਤੁਸੀਂ ਵੀਡੀਓ ਆਪਣੀ ਚੱਲਦੀ ਦੇਖੀ ਹੈਗੀ ਤੇ ਬੜੀ ਤਨਦੇਹੀ ਦੇ ਨਾਲ ਇਹ ਮਿਹਨਤ ਮੁਸ਼ੱਕਤ ਦੇ ਨਾਲ ਇਹ ਗੱਡੀਆਂ ਜਿਹੜੀਆਂ ਹੈਗੀਆਂ ਪੂਰੀ ਵਧੀਆ ਤਰੀਕੇ ਨਾਲ ਧੋਂਦੇ ਨੇ, ਹਨਾ। ਤੇ ਵੀਰੇ ਨੂੰ ਵਧਾਈਆਂ ਗੁਰਸੇਵਕ ਸਿੰਘ ਨੂੰ। ਤੇ ਦੇ ਫਿਰ ਵੀਰ ਬਾਪੂ ਨੂੰ ਲੱਡੂ ਫੜਾ ਆਪਣੇ ਨੂੰ।
ਧੰਨਵਾਦ।
ਵਧਾਈਆਂ ਵੀਰ ਨੂੰ। ਗੁਰਸੇਵਕ ਹੋਰੀ ਪੁਰਾਣੇ ਸਾਡੇ ਮਿੱਤਰ ਨੇ ਤੇ ਜੇ ਮੋਟਰਸ ਵਰਕਸ਼ਾਪ ਤਲਵੰਡੀ ਸਾਬੋ ਇਹ ਜੌਬ ਕਰਦਾ ਵੀਰ ਤੇ ਇਹ ਵਰਕਸ਼ਾਪ ਆਪਣੀ ਤੇ ਇਹ ਵੀਰ ਨੇ ਮੋਟਰਸਾਈਕਲ ਲਿਆਂਦਾ। ਸੋ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਧੰਨਵਾਦ ਜੀ।